ਮਨ ਕਿਉਂ ਉਦਾਸ ਅੱਜ?
ਅੱਜ ਅੰਦਰੋਂ ਚੱਲਿਆ, ਮਨ ਟੁੱਟਿਆ ਪਿਆ।
ਟੁੱਟਿਆ ਪਿਆ?
ਹਾਂ, ਕੋਈ ਗਾਣਾ ਸੁਣਾ ਵਧੀਆ ਜਿਹਾ, ਦਿਲ ਨੂੰ ਮਾੜਾ ਜਿਹਾ ਮਹਿਸੂਸ ਹੋਵੇ। ਮਨ ਬਹੁਤ ਖਰਾਬ ਹੈ। ਹਾਂ, ਮਨ ਬਹੁਤ ਖਰਾਬ ਹੈ ਅੱਜ।
ਠੀਕ, ਸੁਣਾ ਦਿੰਦੇ ਆ ਜੀ। ਤੁਹਾਡੀ ਰੱਬ ਤੱਕ ਪਹੁੰਚ, ਸਾਡਾ ਦਿਲ ਵੀ ਨਹੀਂ ਸੁਣਦਾ। ਤੁਹਾਡੇ ਲੱਖਾਂ ਨੇ ਮੁਰੀਦ, ਸਾਨੂੰ ਇੱਕ ਵੀ ਨਹੀਂ ਚੁਣਦਾ। ਸਾਨੂੰ ਹੱਸ ਕੇ ਬੁਲਾ ਲਓ, ਅਸੀਂ ਬੜੇ ਬੇਉਮੀਦ ਹਾਂ। ਬੋਲਦੇ ਆਂ ਸੱਚ ਅਸੀਂ, ਥੋੜ੍ਹੇ ਜਿਹੇ ਅਜੀਬ ਹਾਂ। ਪਿਆਰ ਦਿਆਂ ਰੰਗਾਂ ਵਿੱਚ ਰੰਗੇ ਰਹਿਣ ਦੋ, ਸੱਟ ਮਾਰਿਓ ਨਾ ਕਹਿਰੇ ਜਿਹੇ ਯਕੀਨ ਤੇ। ਓ ਤਾਰਿਆਂ ਦੇ ਦੇਸ ਰਹਿਣ ਵਾਲਿਓ, ਯਾਦ ਕਰਦਾ ਏ ਤੁਹਾਨੂੰ ਕੋਈ ਜ਼ਮੀਨ ਤੇ। ਓ ਤਾਰਿਆਂ ਦੇ ਦੇਸ ਰਹਿਣ ਵਾਲਿਓ, ਯਾਦ ਕਰਦਾ ਏ ਤੁਹਾਨੂੰ ਕੋਈ ਜ਼ਮੀਨ ਤੇ।